ਤਰਨਤਾਰਨ ਪੱਟੀ ਮਾਰਗ ਤੇ ਵਾਪਰੇ ਭਿਆਨਕ ਹਾਦਸੇ ਦੇ ਵਿੱਚ ਪਿਓ ਤੇ ਧੀ ਦੀ ਜਾਨ ਚਲੀ ਗਈ, ਜਦਕਿ ਮ੍ਰਿਤਕ ਦੀ ਪਤਨੀ ਅਤੇ ਉਸ ਦੇ ਦੋ ਹੋਰ ਮੁੰਡੇ ਇਸੇ ਮੋਟਰਸਾਈਕਲ ਤੇ ਸਵਾਰ ਸਨ, ਜੋ ਕਿ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਐਂਬੂਲੈਂਸ ਦੀ ਮਦਦ ਦੇ ਨਾਲ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸਬ ਡਿਵੀਜ਼ਨ ਪੱਟੀ ਗੁਰਕਿਰਪਾਲ ਸਿੰਘ ਨੇ ਕਿਹਾ ਕਿ ਪਿੰਡ ਸਬਰਾ ਵਾਸੀ ਗੁਰਪ੍ਰੀਤ ਸਿੰਘ, ਜੋ ਕਿ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਸੀ, ਆਪਣੀ ਪਤਨੀ, ਧੀ ਅਤੇ ਪੁੱਤਾਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਅੰਮ੍ਰਿਤਸਰ ਦੇ ਵੱਲ ਜਾ ਰਿਹਾ ਸੀ। ਜਦੋਂ ਉਹ ਤਰਨਤਾਰਨ ਰਸੂਲਪੁਰ ਨਹਿਰਾਂ ਦੇ ਕੋਲ ਪਹੁੰਚੇ ਤਾਂ ਕੈਂਟਰ ਅਤੇ ਮੋਟਰਸਾਈਕਲ ਦੀ ਟੱਕਰ ਹੋ ਗਈ। ਕੈਂਟਰ ਨੇ ਪਿਓ ਤੇ ਧੀ ਦੇ ਸਿਰ ਨੂੰ ਦਰੜ ਦਿੱਤਾ, ਜਿਸ ਦੇ ਕਾਰਨ ਦੋਹਾਂ ਦੀ ਮੌਕੇ ਤੇ ਜਾਨ ਚਲੀ ਗਈ। ਉਸ ਦੀ ਪਤਨੀ ਅਤੇ ਪੁੱਤ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਮਰਨ ਵਾਲਿਆਂ ਦੀ ਪਛਾਣ ਗੁਰਪ੍ਰੀਤ ਸਿੰਘ ਵਾਸੀ ਸਬਰਾ ਅਤੇ ਉਸ ਦੀ 3 ਕੁ ਸਾਲ ਦੀ ਧੀ ਰੂਹੀ ਦੇ ਵਜੋਂ ਕੀਤੀ ਗਈ ਹੈ। ਡੀਐਸਪੀ ਨੇ ਦੱਸਿਆ ਕਿ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ, ਜਦੋਂ ਕਿ ਕੈਂਟਰ ਅਤੇ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਜਾ ਰਹੇ ਨੇ। ਇਸ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾਣੀ ਹੈ। ਤੇ ਦੂਸਰੇ ਪਾਸੇ ਮ੍ਰਿਤਕਾਂ ਦੇ ਵਾਰਸਾਂ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਗਏ। ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਸੀ। ਰਾਹਗੀਰ ਸੁਖਜੀਤ ਸਿੰਘ ਨੇ ਵੀ ਇਸ ਮੌਕੇ ਤੇ ਦੱਸਿਆ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ, ਕਿਸ ਤਰ੍ਹਾਂ ਦੇ ਨਾਲ ਇਹ ਟੱਕਰ ਹੋਈ ਅਤੇ ਮਾਸੂਮ ਬੱਚੀ ਸਮੇਤ ਉਸਦੇ ਪਿਤਾ ਦੇ ਸਿਰ ਤੋਂ ਟਾਇਰ ਤੱਕ ਲੰਘ ਗਿਆ, ਜਿਸ ਦੇ ਕਾਰਨ ਉਹਨਾਂ ਦੀ ਹਾਲਤ ਦੇਖਣ ਯੋਗ ਤੱਕ ਨਾ ਰਹੀ।
ਸਿੰਘ ਖਾਲਸਾ ਜੀ, ਆਪਾਂ ਪੱਟੀ ਤੋਂ ਰਹਿਣ ਵਾਲੇ ਆ। ਇਹ ਹਾਦਸਾ ਹੋਇਆ ਜੀ ਪੱਟੀ ਰੋਡ ਤੇ, ਤਰਨਤਾਰਨ ਪੱਟੀ ਰੋਡ ਤੇ। ਤੇ ਹਾਂਜੀ, ਹਾਦਸੇ ਦੇ ਵਿੱਚ ਜੀ ਦੋ, ਇੱਕ ਪਿਓ ਤੇ ਪਿਓ ਦੀ ਉਹਦੀ ਧੀ 7 ਸਾਲ ਦੀ ਗੁੜੀਆ ਸੀ ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ, ਦਿਮਾਗ ਚਲੋ ਫਿਸ ਗਿਆ ਥੱਲੇ ਆ ਕੇ। ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ, ਉਹ ਹਸਪੀਟਲ ਦਾਖਲ ਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ। ਤੇ ਪਾਤਸ਼ਾਹ ਬਸ ਇੰਨੀਆਂ ਕੁ ਬੇਨਤੀਆਂ। ਉਹ ਐਕਸੀਡੈਂਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ, ਟਰੱਕ ਦੇ ਹਾਂ, ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕਿਤੇ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇਧਰੋਂ ਜਾ ਰਹੀ ਸੀ। ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ ਤੇ ਉਹ ਜਿਹੜੇ ਟਾਇਰਾਂ ਦੇ ਵਿਚਕਾਰ ਸੰਨ ਹੁੰਦਾ ਨਾ, ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ ਤੇ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋਂ ਗੁੜੀਆ ਦੇ ਸਿਰ ਫਿਸਿਆ, ਮੁੜ ਕੇ ਉਹਦੇ ਪਿਓ ਦਾ, ਤੇ ਜਿਹੜੇ ਪਿੱਛੇ ਪਰਿਵਾਰ ਬੈਠੇ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ, ਉਹਦੀ ਲੱਤ ਟੁੱਟ ਗਈ ਆ।
ਤੇ ਹੁਣ ਉਹਨਾਂ ਨੂੰ ਚਲੋ ਤਰਨਤਾਰਨ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਦਾ ਇਲਾਜ ਚੱਲ ਰਿਹਾ ਵਾ ਤੇ ਹੁਣ ਉਹ ਬਾਕੀ ਵੀ ਲਾਸ਼ਾਂ ਉਹਨਾਂ ਦੀਆਂ ਲੈ ਗਏ ਉੱਥੇ।
ਇਹ ਮੇਰੇ ਚਾਚਾ ਜੀ ਦਾ ਲੜਕਾ ਵਾ, ਇਹਦਾ ਨਾਂ ਗੁਰਪ੍ਰੀਤ ਸਿੰਘ ਆ। ਇਹ ਪਿੰਡੋਂ ਆਏ ਆ ਸਭਰਾਵਾਂ ਤੋਂ, ਅੰਮ੍ਰਿਤਸਰ ਲਾਗੇ ਭੱਠੇ ਦੇ ਕੰਮ ਕਰਦੇ ਆ। ਤੇ ਇਹ 407 ਗੱਡੀ ਕੈਂਟਰ ਵਾ ਤੇ ਉਹਨਾਂ ਪਿਛਲੇ ਟਾਇਰ ਥੱਲੇ ਵਿੱਚ ਦੇ ਕੇ ਤੇ ਮਲ ਘੱਤਿਆ ਵਾ ਦੋ, ਮਤਲਬ ਕਿ ਵੀ ਪਿਓ ਧੀ ਨੂੰ ਤੇ ਦੋਵਾਂ ਨੂੰ ਥਾਂ ਤੇ ਮਾਰ ਘੱਤਿਆ ਵਾ। ਤੇ ਜਿਹੜੀ ਘਰ ਦੀ ਸੀ ਤੇ ਜਿਹੜਾ ਮੁੰਡਾ ਸੀ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਵਾ, ਉਹ ਉੱਥੇ ਹਸਪਤਾਲ ਦਾਖਲ ਆ ਜੀ। ਹਾਂਜੀ।
ਬਾਬਾ ਜੀ, ਦੋ ਆਵਾਜ਼ ਇਹਨਾਂ ਨੂੰ ਲਿਜਾਈਏ।
ਜਿਹੜੇ ਮਤਲਬ ਕਿ ਵੀ ਮਰਨ ਵਾਲੇ ਗੁਰਪ੍ਰੀਤ ਸਿੰਘ ਤੇ ਲੜਕੀ ਦਾ ਨਾਂ ਰੂਹੀ ਸੀ। ਹਾਂਜੀ, ਦੋਵੇਂ ਪਿਓ ਧੀ ਜੀ। ਉਹਨਾਂ ਦਾ ਨਾਂ ਜੀ, ਉਹਦੀ ਘਰ ਦੀ ਦਾ ਨਾਂ ਜੀ ਪ੍ਰਿਆ ਤੇ ਜਿਹੜਾ ਲੜਕਾ ਸੀ, ਇੱਕ ਦਾ ਨਾਂ ਜਸਪਾਲ, ਇੱਕ ਦਾ ਨਾਂ ਕਾਲੂ। ਹਾਂਜੀ, ਇੱਕੇ ਮੋਟਰਸਾਈਕਲ ਤੇ ਜੀ, ਇੱਕੇ ਪਰਿਵਾਰ ਦੇ ਸੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਦੇ ਆਂ ਵੀ ਇਹ ਇਨਸਾਫ ਮਿਲਣਾ ਚਾਹੀਦਾ ਵਾ। ਤੇ ਘਰ ਤੇ ਬਰਬਾਦ ਹੋ ਗਿਆ ਵਾ ਤੇ ਉਹਦੇ ਜਿਹੜੇ ਮਗਰ ਨਿੱਕੇ ਨਿੱਕੇ ਉਹਦੇ ਬੱਚੇ ਆ ਤੇ ਉਹ ਵੀ ਅਜੇ ਹਸਪਤਾਲ ਪਏ ਆ। ਸਾਨੂੰ ਪਤਾ ਹੀ ਨਹੀਂ ਕੋਈ ਵੀ ਉਹ ਉਹਨਾਂ ਦੀ ਵੀ ਅਸੀਂ ਤੇ ਅਜੇ ਆਸ ਲਾ ਕੇ ਬੈਠੇ ਆ, ਵਾਹਿਗੁਰੂ ਕਿਰਪਾ ਕਰੇ।
ਪੋਸਟਮਾਰਟਮ ਹੋਊਗਾ ਉਹਨਾਂ ਦਾ।
ਇਹ ਦੁਖਦਾਈ ਘਟਨਾ ਹੈ ਵਾਪਰੀ ਆ, ਐਕਸੀਡੈਂਟ ਕੇਸ ਹੈ। ਆਪਣੇ ਤਰਨਤਾਰਨ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਵੱਲ ਨੂੰ ਜਾਂਦੇ ਆ ਤੇ ਕੁਝ ਹੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ, ਹਸਬੈਂਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ, ਦੋ ਬੇਟੇ ਤੇ ਬੇਟੀ। ਤੇ ਉਹ ਇਧਰੋਂ ਆ ਰਹੇ ਸੀ ਤੇ ਇਹ ਇਸ ਪਾਸਿਓਂ ਕੈਂਟਰ ਇੱਕ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ 'ਚ ਵੱਜਾ ਹੈ। ਮੌਕੇ ਤੇ ਵੇਖ ਕੇ ਪਤਾ ਲੱਗਾ ਵੀ ਪਿਛਲੇ ਟਾਇਰ 'ਚ ਵੱਜਾ ਹੈ ਤੇ ਮੋਟਰਸਾਈਕਲ ਵਿੱਚ ਜਿੱਦਾਂ ਪੁਲਿਸ ਹੈ ਉਹ ਉਸ ਦੇ ਵਿੱਚ ਹਸਬੈਂਡ ਖੁਦ 24 ਕੁ ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾਂ ਤੋਂ, ਉਹਨਾਂ ਦੀ ਬੇਟੀ ਰੂਹੀ 3 ਕੁ ਸਾਲ ਦੀ, ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ।
ਟਰੱਕ ਲਪੇਟ ਚ ਲੈ ਲਿਆ? ਟਰੱਕ ਵਾਲਾ ਕਾਬੂ ਆ ਗਿਆ?
ਟਰੱਕ ਨਹੀਂ, ਟਰੱਕ ਵਾਲਾ ਭੱਜ ਗਿਆ ਜੀ, ਕੈਂਟਰ ਵਾਲਾ, ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ ਹੁਣ?
ਬਸ ਐਕਸੀਡੈਂਟ ਹੋਇਆ ਵਾ, ਉਹਦੇ ਸਬੰਧ 'ਚ ਅਸੀਂ ਜਿਹੜੀ ਵੀ ਕਾਰਵਾਈ ਹੋਊਗੀ ਉਹ ਕਰ ਦਿੰਦੇ।
ਸਰ, ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪੀਟਲ ਪਹੁੰਚਾਇਆ, ਕੀ ਕੰਡੀਸ਼ਨ ਉਹਨਾਂ ਦੀ?
ਉਹ ਪਤਾ ਹੀ ਲੱਗਾ ਵਾ ਵੀ ਜਿਹੜਾ ਇੱਕ ਬੇਟਾ ਆ ਉਹਨਾਂ ਦਾ, ਉਹਦੀ ਲੱਤ ਟੁੱਟੀ ਆ ਤੇ ਜਿਹੜੀ ਵਾਈਫ ਆ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ।
ਟੋਟਲ ਕਿੰਨੇ ਜਣੇ ਸਰ? ਟੋਟਲ ਕਿੰਨੇ ਸੀ ਇਹ?
ਪੰਜ ਜੀ ਸੀਗੇ ਜੀ, ਹਸਬੈਂਡ ਵਾਈਫ ਤੇ ਤਿੰਨ ਬੱਚੇ।
ਇੱਕੋ ਪਰਿਵਾਰ ਦੇ ਸਾਰੇ?
ਇੱਕੋ ਪਰਿਵਾਰ।